ਤਾਂ ਮਿੱਤਰੋ, ਆਪਾਂ ਜਗਰਾਂਵਾਂ ਮੰਡੀ ਪਹੁੰਚ ਗਏ ਆ। ਮੰਡੀ ਦੀ ਐਂਟਰੀ ਇੱਥੋਂ ਹੀ ਹੋ ਜਾਂਦੀ ਆ ਤੇ ਆਹ ਸਾਈਡ ਜਿਹੜੀ ਆ ਇਹ ਸਾਰੀ, ਜੇ ਕਿਸੇ ਨੇ ਕੁਛ ਵੀ ਖਰੀਦਣਾ ਸਮਾਨ ਵਗੈਰਾ ਘੋੜਿਆਂ ਲਈ, ਘੋੜੀਆਂ ਲਈ, ਜਾਂ ਕਿਸੇ ਨੇ ਕੋਈ ਮਸਾਲਾ ਖਰੀਦਣਾ, ਉਹਨਾਂ ਲਈ ਚੱਲ ਪੈਂਦੀ ਹੈ। ਬਾਕੀ ਘੋੜੇ ਘੋੜੀਆਂ ਦਾ ਜਿਹੜੇ ਆਣੇ ਆ, ਜਿਹੜੇ ਆਇਓ ਆ ਉਹ ਵੀ, ਪਰ ਮੰਡੀ ਜਿਹੜੀ ਭਰਦੀ ਆ ਉਹ ਇਹਨਾਂ ਨਾਲ ਜ਼ਿਆਦਾ ਭਰਦੀ ਆ। ਇਹ ਵੀ ਇੱਕ ਰੌਣਕ ਆ ਮੰਡੀ ਦੀ। ਇਸ ਵਾਰ ਇੰਨਾ ਦੇਖਣ ਨੂੰ ਮਿਲਿਆ ਕਿ ਘੋੜੀਆਂ ਜਿਹੜੀਆਂ ਆਈਆਂ ਬਹੁਤ ਸੁਨੱਖੀਆਂ, ਬਹੁਤ ਸੋਹਣੀਆਂ ਆਈਆਂ ਹੋਈਆਂ ਆ। ਬਸ਼ੇਰੀਆਂ ਘੋੜੀਆਂ, ਘੋੜੇ ਜੋ ਵੀ ਸੇਲ ਲਈ ਆਏ ਹੋਏ ਨਾ, ਇੱਕ ਤਾਂ ਜ਼ਿਆਦਾ ਆਏ ਆ ਮਾਲ ਤੇ ਇੱਕ ਮਤਲਬ ਇੱਕ ਤਾਂ ਬਹੁਤ ਜ਼ਿਆਦਾ ਘੋੜੀਆਂ ਬਸ਼ੇਰੀਆਂ ਬਸ਼ੇਰੇ ਆਏ ਹੋਏ ਆ ਇਸ ਵਾਰ ਵੇਚਣ ਲਈ, ਤੇ ਇੱਕ ਦੂਸਰੀ ਗੱਲ ਇਹ ਹੈ ਕਿ ਵਧੀਆ ਆਏ ਹੋਏ ਆ, ਮਾੜਾ ਨਹੀਂ ਆਇਆ ਹੋਇਆ। ਬਾਕੀ ਪਹਿਲਾਂ ਨਾਲੋਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਿਛਲੀ ਵਾਰ ਨਾਲੋਂ ਮੰਡੀ ਜ਼ਿਆਦਾ ਭਰੀ ਲੱਗ ਰਹੀ ਆ। ਪਿਛਲੀ ਵਾਰ ਸ਼ਾਇਦ ਥੋੜ੍ਹਾ ਜਿਹਾ ਗਰਮੀ ਸੀ ਜ਼ਿਆਦਾ ਕਰਕੇ ਜਾਂ ਲਾ ਲਓ, ਜਾਂ ਫਿਰ ਥੋੜ੍ਹੀ ਮੰਡੀ ਪਹਿਲਾਂ ਸਟਾਰਟ ਹੋ ਗਈ ਸੀ, 15 ਕੁ ਦਿਨ ਪਹਿਲਾਂ ਸੀਗੀ, ਯਾਨੀ ਜੋ ਦਿਨਾਂ 'ਚ ਜਿਹੜੇ ਦਿਨਾਂ 'ਚ ਅੱਗੇ ਚੱਲਦੀ ਹੁੰਦੀ ਆ ਉਹਨਾਂ ਦਿਨਾਂ 'ਚ ਮੰਡੀ ਸੀਗੀ ਅੱਗੇ। ਇਸ ਵਾਰ ਥੋੜ੍ਹੀ 15 ਦਿਨ ਲੇਟ ਕਰਨ ਕਰਕੇ ਨਾ ਬਹੁਤ ਵਧੀਆ ਭਰੀ ਹੋਈ ਮੰਡੀ ਹੈ। ਤੁਰ ਤੱਕ ਦੇਖੋ ਤੁਸੀਂ, ਬਹੁਤ ਸੋਹਣੀਆਂ ਘੋੜੀਆਂ ਘੋੜੇ ਆਏ ਹੋਏ ਆ। ਦੇਖੋ ਮੰਡੀ ਜਦੋਂ ਸਟਾਰਟਿੰਗ 'ਚ ਆਪਾਂ ਦੇਖਦੇ ਆ ਨਾ ਕਿ ਇੰਨੀਆਂ ਸੋਹਣੀਆਂ ਸੁਨੱਖੀਆਂ ਘੋੜੀਆਂ ਆਈਆਂ ਹੋਈਆਂ ਆ, ਤਾਂ ਪਹਿਲੇ ਰੂਹ ਖੁਸ਼ ਹੁੰਦੀ ਆ ਬੰਦੇ ਦੀ ਕਿ ਇੰਨੀਆਂ ਸੋਹਣੀਆਂ ਘੋੜੀਆਂ ਘੋੜੇ ਆਏ ਹੁੰਦੇ ਆ, ਐਂਟਰੀ ਤੋਂ ਹੀ ਵਧੀਆ ਲੱਗਦਾ। ਆਹ ਦੇਖੋ, ਐਨ ਪੂਰੀ ਭਰੀ ਹੋਈ ਆ ਮੰਡੀ।
पहले मैसेज क्या देने चाहिए ना बर्गर वाला कोई नहीं।
Jagraon Mandi ਦੀ ਇੱਕ ਇਹ ਵੀ ਖਾਸੀਅਤ ਹੈ ਕਿ ਇਹ ਜਿਹੜੇ ਬਾਕੀਆਂ ਮੰਡੀਆਂ ਨਾਲੋਂ ਨਾ ਜ਼ਿਆਦਾ ਭਰਦੀ ਆ।
ਬਾਕੀ ਹਜੇ ਗਾਹਾਂ ਜਾ ਕੇ ਤੁਹਾਨੂੰ ਦਿਖਾ। ਲੈ ਜੀ, ਬਾਈ ਕਹਿੰਦਾ ਜੀ ਇੱਧਰੋਂ ਬਣਾ ਦੋ ਵੀਡੀਓ। ਅੱਛਾ, ਆ ਲਓ ਵੀ। ਕਿੱਦਾਂ ਚੱਲ ਰਹੀ ਹੈ ਬਾਈ ਮੰਡੀ? ਵਧੀਆ ਚੱਲ ਰਹੀ ਹੈ। ਰਸ਼ ਪੂਰਾ ਹੈ ਇਸ ਵਾਰ ਤਾਂ? ਹੈ ਰਸ਼ ਪੂਰਾ ਹੈ ਮੰਡੀ ਦੇ ਵਿੱਚ? ਐਤਕੀ ਸੇਲ ਪਰਚੇਜ਼ ਲਈ ਜ਼ਿਆਦਾ ਆਈਆਂ ਹੋਈਆਂ ਘੋੜੀਆਂ ਨਾ। ਹਜੇ ਘੋੜੇ ਤਾਂ ਅੱਜ ਸ਼ਾਮ ਤੱਕ ਆਊਗੇ, ਬਾਕੀ ਸੇਲ ਪਰਚੇਜ਼ ਲਈ ਵਾਧੂ ਆ। ਮੰਡੀ ਵਧੀਆ ਚੱਲ ਰਹੀ ਹੈ। ਕੁਛ ਵੇਚਿਆ ਬੂਚਿਆ ਵੀ?
ਨਹੀਂ ਲਿਆ।
ਅੱਛਾ, ਖਰੀਦੇ ਆ। ਠੀਕ ਹੈ, ਠੀਕ ਹੈ। ਚਲੋ ਮਿਲਦੇ ਆ ਵੀਰੇ, ਆਣਾ ਮੈਂ, ਕੋਈ ਗੱਲ ਨਹੀਂ ਬਾਅਦ ਚ ਹੁਣ। ਓਕੇ, ਹਾਂ ਦੇਖੋ ਤਾਂ ਯਾਰ, ਮੈਨੂੰ ਇਹ ਸੀ ਕਿ ਪਹਿਲਾਂ ਸਾਰਿਆਂ ਦੀ ਇੱਕ ਮਾੜੀ ਜਿਹੀ ਵੀਡੀਓ ਦਿਖਾ ਦੇਵਾਂ, ਜਿਹੜੀਆਂ ਸੇਲ ਪਰਚੇਜ਼ ਦੇ ਘੋੜੀਆਂ ਆਈਆਂ ਹੋਈਆਂ ਮਾੜੀ ਮਾੜੀ। ਬਾਕੀ ਚਲੋ ਬਾਈਆਂ ਨਾਲ ਸਾਰਿਆਂ ਨਾਲ ਗੱਲਬਾਤ ਆਪਾਂ ਕਰਦੇ ਹੀ ਰਹਿਣਾ, ਸਾਰਾ ਦਿਨ ਇੱਥੇ ਹੀ ਆ, ਤਾਂ ਹੀ ਥੋੜਾ ਕੁਛ ਲੋਕ ਆ ਨਾ ਕੋਈ ਵੀਡੀਓ ਦੇਖ ਕੇ ਇਹ ਆਉਂਦੇ ਆ ਕਿ ਕਿੱਦਾਂ ਦੀਆਂ ਘੋੜੀਆਂ ਵਗੈਰਾ ਆਈਆਂ ਹੋਈਆਂ ਜਾਂ ਨਹੀਂ, ਤਾਂ ਉਹਨਾਂ ਨੂੰ ਮਾੜਾ ਜਿਹਾ ਆਈਡੀਆ ਜਿਹਾ ਮਿਲ ਜਾਂਦਾ ਕਿ ਹਾਂ ਵਧੀਆ ਆਈਆਂ ਹੋਈਆਂ ਆ। ਤੇ ਬਾਕੀ ਜਿਹੜੇ ਪਾਰਖੂ ਹੁੰਦੇ ਆ ਉਹ ਤਾਂ ਵੀਡੀਓ 'ਚ ਦੇਖ ਕੇ ਦੱਸ ਦਿੰਦੇ ਆ ਕਿ ਵਧੀਆ ਜਾਨਵਰ ਆਏ ਹੋਏ ਆ ਕਿ ਨਹੀਂ ਆਏ ਹੋਏ। ਉਸ ਹਿਸਾਬ ਨਾਲ ਫਿਰ ਬੰਦਾ ਜਿਹਨੀ ਖਰੀਦਣੀਆਂ ਹੁੰਦੀਆਂ ਉਹ ਫਿਰ ਵੀਡੀਓ ਦੇਖ ਕੇ ਆ ਜਾਂਦੇ ਆ ਨਾ। ਇਸ ਕਰਕੇ ਥੋੜ੍ਹਾ ਜਿਹਾ ਜਲਦੀ ਜਲਦੀ ਵਿੱਚ ਇੱਕ ਵੀਡੀਓ ਬਣਾ ਰਹੇ ਆ। ਦੇਖੋ ਬਾਕੀ ਆਹ ਚੀਜ਼ਾਂ ਵੀ ਆਈਆਂ ਹੋਈਆਂ ਆ। ਆਹ ਲਓ, ਸਹੀ ਆ। ਹਾਂਜੀ, ਆ ਵੀ ਸਿਸਟਮ ਆਇਆ ਹੋਇਆ ਦੇਖੋ ਜੀ, ਕਬੂਤਰ, ਕੁੱਕੜ, ਇਹ ਵੀ ਚੀਜ਼ਾਂ ਆਈਆਂ ਹੋਈਆਂ। ਠੀਕ ਆ, ਥੋੜੀ ਦੇਰ ਲਈ ਬੰਦ ਕਰਦਾ। ਆ ਦੇਖੋ ਵੀ, ਬਾਕੀ ਘੋੜਿਆਂ ਲਈ ਜਿਹੜੇ ਵੱਡੇ ਸਾਹਨ ਘੋੜੇ ਆਣੇ ਆ ਉਹਨਾਂ ਲਈ ਟੈਂਟ ਲੱਗ ਰਹੇ ਆ। ਦੇਖੋ ਤਾਂ ਇੱਕ ਤੁਹਾਨੂੰ ਹੋਰ ਦਿਖਾਣਾ ਜਿਹੜਾ ਕਿ ਇਸ ਟਾਈਮ ਸਾਰਿਆਂ ਨਾਲੋਂ ਆਪਾਂ ਕਹਿ ਸਕਦੇ ਹਾਂ ਕਿ ਵੱਧ। ਠੀਕ ਹੈ ਜੀ, ਆਹ ਕਪਤਾਨ ਘੋੜਾ ਆਇਆ ਖੜਾ ਜੀ।
ਲਾਓ ਤਾਂ ਬਾਈ ਜੀ। ਬਾਕੀ ਆਹ ਦੇਖੋ ਬਾਈ, ਇਹ ਆਪਣੇ ਸਰਬਜੋਤ ਬਾਈ ਵਾਲੀ ਵਾਲੇ ਆ, ਉਹਨਾਂ ਦਾ ਟੈਂਟ ਲੱਗ ਚੁੱਕਾ ਆ, ਇਹਨਾਂ ਦੇ ਘੋੜੇ ਵੀ ਅੱਜ ਪਹੁੰਚ ਜਾਣੇ ਆ। ਠੀਕ ਹੈ ਜੀ। ਤੇ ਇੱਧਰ ਆਹ ਦੇਖੋ ਤਾਂ, ਠੀਕ ਹੈ। ਬਾਕੀ ਹੁਣ ਮਿੱਤਰੋ ਤੁਹਾਨੂੰ ਮਾੜੀਆਂ ਮੋਟੀਆਂ ਵੀਡੀਓ ਆਈ ਜਾਣੀਆਂ ਇਕੱਲੇ ਇਕੱਲੇ ਘੋੜੇ ਦੀਆਂ ਵੀ। ਬਾਕੀ ਹੁਣ ਤੁਹਾਨੂੰ ਸਾਰੇ ਵੀਡੀਓ ਆਈ ਜਾਣੀਆਂ ਇਕੱਲੇ ਇਕੱਲੇ ਘੋੜੇ ਦੀਆਂ ਵੀ। ਇਹ ਤੁਹਾਨੂੰ ਮਾੜੀ ਮਾੜੀ ਮੋਟੀ ਮੋਟੀ ਮਾੜਾ ਜਿਹਾ ਮੰਡੀ ਦਿਖਾਤੀ ਆ ਮੇਰਾ ਭਰਾ। ਆਹ ਦੇਖੋ,
ਮਨ ਕੀਤਾ ਅਸੀਂ ਮਰ ਜਾਣਾ ਨੀ, ਇੱਕ ਵਾਰੀ ਨੂੰ ਬੇਬੇ ਨੀ ਬਣਾਉਣਾ ਨੀ।
ਸਹੀ ਆ ਜੀ।
ਮਾਨ ਰਹੀਏ ਭਾਵੇਂ ਅਸੀਂ ਮਰੀਏ ਨੀ, ਜੱਗ ਜੀਵੇ ਜੱਗ ਜੀਵੇ ਛੋਰੇ ਪਰੀਏ ਨੀ।
ਚਲੋ ਮਤਲਬ ਆਪਾਂ ਮਿਲਦੇ ਆਂ ਬਾਕੀ ਦੂਜੀਆਂ ਵੀਡੀਓ ਦੇ ਵਿੱਚ। ਹੁਣ ਤੁਹਾਨੂੰ ਮੰਡੀ ਦਿਖਾਤੀ, ਜਿਹੜੀਆਂ ਸੇਲ ਪਰਚੇਜ਼ ਲਈ ਘੋੜੀਆਂ ਵਗੈਰਾ ਆਈਆਂ ਸੀਗੀਆਂ ਉਹ ਦਿਖਾਤੀਆਂ, ਤੇ ਉਹਦੇ ਹਿਸਾਬ ਨਾਲ ਫਿਰ ਤੁਸੀਂ ਹੁਣ ਦੇਖ ਲਿਓ ਵੀ ਕਿਹੜੀ ਆ ਕੇ ਪਸੰਦ ਆਉਂਦੀ ਆ ਤੁਹਾਨੂੰ। ਠੀਕ ਹੈ ਜੀ।